ਸੁਨੀਲ ਕੁਮਾਰ ਜੀ।
ਜੀ ਸੁਨੀਲ ਜੀ, ਅੱਜ ਕਿਸ ਤਰ੍ਹਾਂ ਦਾ ਤੁਹਾਡੇ ਵੱਲੋਂ ਇਹ ਧਰਨਾ ਜਿਹੜਾ ਦਿੱਤਾ ਗਿਆ?
ਵੀਰ ਜੀ, ਤੁਹਾਨੂੰ ਪਤਾ ਹੀ ਏ ਬਈ ਥੋੜੇ ਦਿਨਾਂ ਵਿੱਚ ਸਾਡੀ ਇਹਨਾਂ ਨੇ ਐਲਾਨ ਕਰਤਾ ਸੀਗਾ ਕਾਲੇ ਕਾਨੂੰਨ ਦਾ, ਵੀ ਡਰਾਈਵਰ ਕੋਲੋਂ ਕੋਈ ਵੀ ਐਕਸੀਡੈਂਟ ਹੁੰਦਾ ਹੈ ਤਾਂ ਉਹਨੂੰ 10 ਲੱਖ ਰੁਪਈਆ ਜਾਂ 7 ਸਾਲ ਦੀ ਸਜ਼ਾ ਦਿੱਤੀ ਜਾਏਗੀ। ਵੀਰ ਜੀ, ਤੁਸੀਂ ਆਪ ਹੀ ਦੱਸ ਦਿਓ ਬਈ ਡਰਾਈਵਰ ਬੰਦਾ 5-600 ਰੁਪਏ ਦਿਹਾੜੀ ਕਰਨ ਵਾਲਾ ਬੰਦਾ, ਤੁਸੀਂ ਆਪ ਸਮਝਦਾਰ ਜੇ ਵੀ ਘਰ ਚਲਾਉਣਾ ਕਿੰਨਾ ਔਖਾ ਹੈ। ਇੰਨੀਆਂ ਧੁੰਦਾਂ ਪੈਂਦੀਆਂ ਨੇ, ਰੋਡ ਤੇ ਚੱਲਣਾ, ਵੱਡੀਆਂ ਗੱਡੀਆਂ ਲੈ ਕੇ ਚੱਲਣਾ, ਛੋਟੀਆਂ ਗੱਡੀਆਂ ਲੈ ਕੇ ਚੱਲਣਾ, ਐਂਬੂਲੈਂਸਾਂ ਲੈ ਕੇ ਜਾਣੀਆਂ ਕੋਈ ਸੌਖਾ ਕੰਮ ਨਹੀਂ ਹੈਗਾ। ਵੀਰ ਜੀ, ਅਸੀਂ ਆਵਦੇ ਹੱਕ ਲਈ ਜ਼ਰੂਰ ਲੜਾਂਗੇ, ਲੇਕਿਨ ਮੈਂ ਸਾਰੇ ਡਰਾਈਵਰ ਭਰਾਵਾਂ ਨੂੰ ਕਹਿਣਾ ਚਾਹੁੰਦਾ ਵੀ ਜਿੱਥੇ ਵੀ ਹੈਗੇ ਨੇ ਸਾਡੇ ਨਾਲ taxi union, canter union, pickup union, ambulance driver, ਜਿੰਨੇ ਵੀ ਭਰਾ ਨੇ, all over union driver, all over union, ਅਸੀਂ ਸਾਰਿਆਂ ਨੂੰ ਇਹੋ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਵੱਧ ਤੋਂ ਵੱਧ ਸਾਡੇ ਨਾਲ ਸਾਥ ਦਿਓ। ਕੋਈ ਵੀ ਵੀਰ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਗਿਲਾ ਸ਼ਿਕਵਾ ਹੈ, ਉਸ ਨੂੰ ਇੱਕ ਵਾਰੀ ਸਾਈਡ ਤੇ ਰੱਖ ਦਿਓ, ਕਿਉਂਕਿ ਇਹ ਜਿਹੜਾ ਮੁੱਦਾ ਹੈ ਆਪਣਾ ਹੱਕ ਦਾ ਮੁੱਦਾ ਹੈ। ਡਰਾਈਵਰ ਏਕਤਾ! ਡਰਾਈਵਰ ਏਕਤਾ! ਡਰਾਈਵਰ ਏਕਤਾ! ਡਰਾਈਵਰ ਏਕਤਾ!
ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਅਮਿਤ ਸ਼ਾਹ ਮੁਰਦਾਬਾਦ! ਅਮਿਤ ਸ਼ਾਹ ਮੁਰਦਾਬਾਦ!
ਅੱਜ ਕਿੱਥੋਂ ਕਿੱਥੋਂ ਦੇ ਜਿਹੜੇ ਤੁਹਾਡੇ ਡਰਾਈਵਰ ਭਾਈਚਾਰੇ ਪਹੁੰਚੇ?
Jalalabad ਤੋਂ ਵੀਰ ਜੀ, ਸਾਡੇ Ladhuka ਤੋਂ ਔਰ ਸਾਡੇ ਖੂਹੀ ਖੇੜੇ ਤੋਂ, ਨਿਹਾਲ ਖੇੜੇ ਤੋਂ, Abohar ਤੋਂ, ਅਰਨੀ ਵਾਲਾ, ਟਾਹਲੀ ਵਾਲਾ, ਪ੍ਰੋਪਰ Fazilka ਜ਼ਿਲ੍ਹਾ, ਸਾਰੇ ਜਿੰਨੇ ਆਪਰੇਟਰ ਨੇ ਸਾਡੇ ਇੱਥੇ ਅੱਜ ਰੋਸ ਤੇ ਪਹੁੰਚੇ ਨੇ।
ਪ੍ਰੋਪਰ Fazilka ਜ਼ਿਲ੍ਹੇ ਦੇ
ਅਸੀਂ ਇਹੋ ਕਹਿਣਾ ਚਾਹੁੰਦੇ ਹਾਂ ਵੀ ਵੱਧ ਤੋਂ ਵੱਧ ਚੜ੍ਹ ਕੇ ਇਸ ਹੱਕ ਲਈ ਆਪਾਂ ਲੜਨਾ ਹੈ।
ਸਮਰਥਨ ਦਿੱਤਾ ਜਾਵੇ।
ਵੱਧ ਤੋਂ ਵੱਧ ਸਮਰਥਨ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਈ ਮੰਗ ਪੱਤਰ ਵੀ ਦਿੱਤਾ ਜਾ ਰਿਹਾ ਹੈ?
ਮੰਗ ਪੱਤਰ ਦਿੱਤਾ ਹੈ ਡੀਸੀ ਸਾਹਿਬ ਨੂੰ।
ਅੱਛਾ ਜੀ,
ਮੰਗ ਪੱਤਰ ਦਿੱਤਾ ਹੈ ਜੀ
ਕਾਲੇ
ਉਹਦੇ ਵਿੱਚ
ਡੀਸੀ ਸਾਹਿਬ ਨੂੰ।
ਕਾਨੂੰਨ ਦੇ ਬਾਰੇ
ਜੀ ਵਿਸ਼ੇਸ਼ ਤੌਰ ਤੇ ਉਹਦੇ ਵਿੱਚ ਕੀ ਲਿਖਿਆ ਗਿਆ?
ਵਿਸ਼ੇਸ਼ ਤੌਰ ਤੇ ਇਹ ਲਿਖੇਗਾ ਜੋ ਡਰਾਈਵਰਾਂ ਦੀਆਂ ਮੰਗਾਂ ਨੇ ਪੂਰੀਆਂ ਕਰੋ। ਡਰਾਈਵਰਾਂ ਦੇ ਕਾਲਾ ਕਾਨੂੰਨ ਕਿਸ ਗੱਲ ਤੋਂ ਪਿਆ? ਇਹ ਕੋਈ ਗਾਜਰ ਮੂਲੀ ਤਾਂ ਹੈ ਨਹੀਂ, ਡਰਾਈਵਰ ਆਖਿਰ ਇਨਸਾਨ ਨੇ। ਘਰ ਬੈਠੇ ਦੋ ਬੰਦਿਆਂ ਨੇ ਕਾਨੂੰਨ ਬਣਾਤਾ, ਕਿਸ ਗੱਲ ਤੋਂ? ਕਾਨੂੰਨ ਬਣਾਉਣ ਲਈ ਪਹਿਲਾਂ ਪੁੱਛੋ, ਡਰਾਈਵਰਾਂ ਨੂੰ ਪੁੱਛੋ ਵੀ ਕੀ ਗੱਲ ਆ, ਇਹਨਾਂ ਦੀ ਮਰਜ਼ੀ ਨਹੀਂ ਚੱਲੇਗੀ।
ਜਿਵੇਂ ਦੱਸਿਆ ਜਾ ਰਿਹਾ ਕਿ ਟਰੱਕ ਡਰਾਈਵਰਾਂ ਵੱਲੋਂ ਹੜਤਾਲ ਕੀਤੀ ਗਈ ਸੀ, ਅੱਜ ਤੁਸੀਂ ਆਪਣੇ ਕੰਮਕਾਜ ਠੱਪ ਕਰਕੇ ਬੈਠੇ ਹੋ, ਸਾਰੇ ਸੱਜਰਾ ਕਮਾਉਣ ਵਾਲੇ ਨੇ ਜਾਂ
ਹਾਂਜੀ ਹਾਂਜੀ, ਤਾਜੀ ਕਮਾ ਕੇ ਤਾਜੀ ਖਾਣ ਵਾਲੇ ਨੇ ਜੀ। ਜੇ ਅਸੀਂ ਜ਼ਮੀਨਾਂ ਵਾਲੇ ਹੁੰਦੇ, ਜਾਇਦਾਦਾਂ ਵਾਲੇ ਹੁੰਦੇ ਤਾਂ ਅਸੀਂ ਡਰਾਈਵਰੀਆਂ ਕਰਨੀਆਂ ਸੀ। ਇਹ ਮੋਦੀ ਨੂੰ ਫੜਾਓ ਇੱਕ ਵਾਰੀ ਸਟੀਅਰਿੰਗ ਹੱਥ ਦੇ ਵਿੱਚ ਤੇ ਅਮਿਤ ਸ਼ਾਹ ਨੂੰ ਫੜਾਓ ਸਾਡਾ ਗੇਅਰ ਉਹਦੇ ਹੱਥ ਦੇ ਵਿੱਚ, ਉਹਨੂੰ ਫੇਰ ਪਤਾ ਲੱਗੇਗਾ ਡਰਾਈਵਰੀ ਕੀ ਹੁੰਦੀ ਏ।
ਕੇਂਦਰ ਸਰਕਾਰ ਨੇ ਜਿਹੜੀ ਪਾਲਿਸੀ ਲਿਆਂਦੀ ਹੈ, ਕੋਈ ਵਿਚਾਰ ਵਟਾਂਦਰੇ ਤੋਂ ਬਾਅਦ ਹੀ ਲਿਆਂਦੀ ਹੋਈ ਉਹਨਾਂ ਬਾਰੇ
ਹਾਂਜੀ, ਕੋਈ ਵਿਚਾਰ ਵਟਾਂਦਰਾ ਨਹੀਂ ਜੀ। ਕਿਸ ਚੀਜ਼ ਦਾ ਵਿਚਾਰ ਵਟਾਂਦਰਾ ਹੈ? ਨੋਟਬੰਦੀ ਕੀਤੀ ਜਦੋਂ ਇਸ ਟਾਈਮ ਇਸ ਇਨਸਾਨ ਨੇ, ਉਦੋਂ ਕਿਸੇ ਨਾਲ ਵਿਚਾਰ ਵਟਾਂਦਰਾ ਕੀਤਾ? ਸਿਰਫ ਅੰਬਾਨੀ ਤੇ ਅਡਾਨੀ ਨਾਲ ਵਿਚਾਰ ਵਟਾਂਦਰਾ ਹੋਇਆ, ਕਿਉਂਕਿ ਉਹਨਾਂ ਦੇ ਨੋਟ ਬਦਲਨੇ ਸੀ ਇਹਨਾਂ ਨੇ। ਆਮ ਪਬਲਿਕ ਤਾਂ ਉਦੋਂ ਵੀ ਦੁਖੀ ਸੀ। ਜਿੱਦੋਂ ਦੀ ਇਹਨਾਂ ਦੀ ਸਰਕਾਰ ਆਉਣ ਲੱਗੀ ਹੈ, ਮੋਦੀ ਆਇਆ, ਹਰ ਇਨਸਾਨ ਪਰੇਸ਼ਾਨ ਹੈ, ਬੱਚਿਆਂ ਤੋਂ ਲੈ ਕੇ ਬਜ਼ੁਰਗ ਤੱਕਣ, ਮਹਿਲਾਵਾਂ ਤੱਕਣ।
ਤੁਹਾਡੇ ਡਰਾਈਵਰ ਯੂਨੀਅਨ ਦੇ ਕਿਸੇ ਮੰਨ ਲਓ ਆਗੂ ਨਾਲ ਕੋਈ ਵਿਚਾਰ ਵਟਾਂਦਰਾ ਨਹੀਂ ਹੋਇਆ?
ਸਾਡਾ ਕੋਈ ਵਿਚਾਰ ਵਟਾਂਦਰਾ ਨਹੀਂ ਹੋਇਆ। ਸਾਡੀ ਕਿਸੇ ਵੀ ਯੂਨੀਅਨ ਉਹਨਾਂ ਨੇ ਨਹੀਂ ਬੁਲਾ ਕੇ ਪੁੱਛਿਆ ਗਿਆ ਜਾਂ ਟਰਾਂਸਪੋਰਟ ਮੰਤਰੀ ਨਾਲ ਵੀ ਸਲਾਹ ਨਹੀਂ ਕੀਤੀ ਗਈ।
ਇਹ ਵਿਰੋਧ ਕਿੱਥੇ ਕਿੱਥੇ ਕੀਤਾ ਜਾ ਰਿਹਾ ਹੈ?
ਇਹ ਆਲ ਓਵਰ ਇੰਡੀਆ 'ਚ ਕੀਤਾ ਜਾ ਰਿਹਾ ਜੀ।
ਐਸੇ ਤਰ੍ਹਾਂ ਧਰਨਾ ਵਗੈਰਾ?
ਬਿਲਕੁਲ ਜੀ, ਬਾਹਰ ਤਾਂ ਬਹੁਤ ਕੁਝ ਹੋ ਰਿਹਾ। ਅਸੀਂ ਤਾਂ ਸ਼ਾਂਤਮਈ ਨਾਲ ਆਪਦੇ ਲੋਕਲ ਸਿਟੀ ਦੇ ਵਿੱਚ ਇਹ ਧਰਨਾ ਲਾ ਰਹੇ ਹਾਂ।
ਤੁਹਾਡੇ ਵੱਲੋਂ ਕੰਮਕਾਜ ਬੰਦ ਕੀਤੇ ਗਏ ਨੇ, ਠੱਪ ਕਰ ਦਿੱਤੇ ਗਏ ਨੇ, ਉਹਦੇ ਨਾਲ ਆਮ ਜਿਹੜਾ ਜਨਜੀਵਨ ਉਹਦੇ ਤੇ ਕੀ ਅਸਰ ਹੋ ਰਿਹਾ?
ਜਲ ਜੀਵਨ ਤਾਂ ਸਾਰਾ ਹੀ ਅਸਰ ਹੋਏਗਾ ਜੀ। ਜਦੋਂ ਗੱਡੀਆਂ ਸਾਡੀਆਂ ਜਾਣਗੀਆਂ ਨਹੀਂ, ਲੋਕਲ ਸਮਾਨ ਪਹੁੰਚੇਗਾ ਹੀ ਨਹੀਂ, ਉਹ ਟੈਕਸੀਆਂ ਵੀ ਬੰਦ ਹੋ ਜਾਣਗੀਆਂ, ਆਵਾਜਾਈ ਬੰਦ ਹੋ ਜਾਏਗੀ, ਲੋਕਾਂ ਦੀ ਕਾਰੋਬਾਰ ਠੱਪ ਹੋ ਜਾਣਗੇ, ਸਬਜ਼ੀ ਮੰਡੀ ਗੱਡੀਆਂ ਨਹੀਂ ਆਉਣਗੀਆਂ, ਦੁੱਧ ਵਾਲੀਆਂ ਕੈਂਟਰਾਂ ਨਹੀਂ ਚੱਲਣਗੀਆਂ, ਡੀਜ਼ਲ ਵਾਲੀਆਂ ਕੈਂਟਰਾਂ ਨਹੀਂ ਚੱਲਣਗੀਆਂ, ਆਲ ਓਵਰ ਇੰਡੀਆ ਹੀ ਬੰਦ ਹੋ ਜਾਣਾ ਬਸ 2-3 ਦਿਨਾਂ ਦਾ ਤੱਕ।
ਪੈਟਰੋਲ ਡੀਜ਼ਲ ਕੁਝ ਨਹੀਂ ਆਵੇਗਾ ਜੀ, ਬੰਦ ਹੋ ਜਾਏਗਾ।
ਤੁਹਾਨੂੰ ਇਹ ਨਹੀਂ ਲੱਗਦਾ ਵੀ ਇੰਨਾ ਵੱਡਾ ਜਿਹੜਾ ਇਹ ਮੰਨ ਲਓ ਵਿਰੋਧ ਹੋ ਰਿਹਾ ਤੁਹਾਡੇ ਵੱਲੋਂ, ਤਾਂ ਤੁਹਾਡੇ ਜਿਹੜੇ ਸਾਥੀਆਂ ਦੀ ਗਿਣਤੀ ਥੋੜੀ ਨਹੀਂ ਲੱਗਦੀ?
ਨਹੀਂ ਨਹੀਂ, ਥੋੜੀ ਨਹੀਂ, ਬਹੁਤ ਹੈ ਜੀ। ਬੰਦੇ ਤੇ ਚਾਰ ਹੀ ਬੜੇ ਹੁੰਦੇ ਨੇ ਦਮ ਵਾਲੇ ਹੁਣ ਤਾਂ।
ਅਸੀਂ ਆਦੇ ਹੱਕ ਲਈ ਲੜਨਾ ਜੀ।
ਭੀੜ ਇਕੱਠੀ ਕਰਨ ਨੂੰ ਤਾਂ ਭਾਵੇਂ ਭੇਡਾਂ ਦੀ ਜਿੰਨੀ ਮਰਜ਼ੀ ਕਰ ਲਓ, ਬੰਦੇ ਦਾ ਸ਼ੇਰ ਚਾਰ ਹੀ ਬੜੇ ਹੁੰਦੇ ਨੇ। ਜੰਗਲ ਦਾ ਰਾਜਾ ਤਾਂ ਇੱਕ ਹੀ ਸ਼ੇਰ ਹੁੰਦਾ।
ਤਾਂ ਹੁਣ ਕੀ ਲੱਗ ਰਿਹਾ ਤੁਹਾਨੂੰ, ਤੁਸੀਂ ਜਿਵੇਂ ਡੀਸੀ ਦਫਤਰ ਦੇ ਬਾਹਰ ਬੈਠੇ ਹੋ, ਕੋਈ ਗੱਲਬਾਤ ਹੋਈ ਹੈ ਪ੍ਰਸ਼ਾਸਨ ਦੇ ਨਾਲ?
ਅਸੀਂ ਆਪਦੀਆਂ ਮੰਗਾਂ ਪੂਰੀਆਂ ਕਰਾਵਾਂਗੇ ਜੀ।
ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ ਹੈ ਤੁਹਾਡੀ?
ਪ੍ਰਸ਼ਾਸਨ ਤੇ ਗੱਲ ਕੋਈ ਗੱਲਬਾਤ ਨਹੀਂ ਹੋਈ।
ਕਿੰਨੇ ਵਜੇ ਤੱਕ ਦਾ ਇਹ ਧਰਨਾ ਚੱਲੇਗਾ?
ਇਹ ਵੇਖੋ ਜੀ, ਕੋਈ ਸਮਾਂ ਨਹੀਂ ਹੈਗਾ।
ਕੋਈ ਸਮਾਂ ਨਹੀਂ ਹੋ ਸਕਦਾ 2 ਘੰਟੇ ਤੱਕ ਨਹੀਂ ਸਾਡੇ ਨਾਲ ਗੱਲਬਾਤ ਹੁੰਦੀ, ਅਸੀਂ ਉੱਠ ਜਾਂਗੇ, ਅੱਧੇ ਘੰਟੇ ਤੱਕ ਉੱਠ ਸਕਦੇ ਹਾਂ, ਅਣਮਿੱਥੇ ਸਮੇਂ ਲਈ ਵੀ ਹੋ ਸਕਦੇ ਹਾਂ।
ਕੀ ਲੱਗਦਾ, ਮੰਗ ਪੂਰੀ ਕੀਤੀ ਜਾਏਗੀ ਤੁਹਾਡੀ?
ਕਰਨਗੇ ਜੀ, ਇਹਨਾਂ ਨੂੰ ਕਰਨੀ ਪਏਗੀ।
ਬਿਲਕੁਲ ਕਰਨਗੇ ਜੀ।
ਡਰਾਈਵਰ ਇੱਕ ਰੀੜ੍ਹ ਦੀ ਹੱਡੀ ਹੈ, ਚਾਹੇ ਉਹ ਛੋਟੀ ਗੱਡੀ ਚਲਾਉਂਦਾ, ਚਾਹੇ ਉਹ ਵੱਡੀ ਗੱਡੀ ਚਲਾਉਂਦਾ।
ਅੱਛਾ, ਇਹਦੇ ਵਿੱਚ ਇੱਕ ਸਵਾਲ ਇਹ ਵੀ ਬਣਦਾ ਹੈ ਵੀ ਜਿਹੜੇ ਆਮ ਲੋਕ ਨੇ, ਆਪਣੀ ਪਰਸਨਲ ਗੱਡੀਆਂ ਚਲਾਉਂਦੇ, ਕੀ ਉਹਨਾਂ ਵਾਸਤੇ ਵੀ ਇਹ ਕਾਨੂੰਨ ਹੈ?
ਬਿਲਕੁਲ ਜੀ, ਸਾਰਿਆਂ ਵਾਸਤੇ ਕਾਨੂੰਨ ਹੈ ਜੀ, ਸਾਰਿਆਂ ਵਾਸਤੇ ਕਾਨੂੰਨ ਹੈ।
ਬਿਲਕੁਲ ਜੀ, ਕਾਲਾ ਕਾਨੂੰਨ ਸਾਰਿਆਂ ਵਾਸਤੇ ਹੀ ਹੈ ਜੀ।
ਡਰਾਈਵਰ ਤਾਂ ਡਰਾਈਵਰ ਹੀ ਹੈ ਨਾ ਜੀ, ਹੱਕ ਲਈ ਲੜਨਾ ਆਪਦੇ। ਡਰਾਈਵਰ ਡਰਾਈਵਰ ਹੈ, ਚਾਹੇ ਉਹ ਆਟੋ ਚਲਾਉਂਦਾ ਹੈ ਤੇ ਚਾਹੇ ਉਹ ਹਵਾਈ ਜਹਾਜ਼ ਚਲਾਉਂਦਾ ਹੈ, ਡਰਾਈਵਰ ਡਰਾਈਵਰ ਹੀ ਹੈ ਜੀ। ਆਪਦੇ ਹੱਕ ਲਈ ਲੜਨਾ ਹੈ, ਬਿਲਕੁਲ ਲੜਨਾ ਹੈ, ਕੋਈ ਉਹਦੇ ਦੋ ਰਾਏ ਨਹੀਂ।
ਅਸੀਂ ਤਾਂ ਇਹ ਕਹਿੰਦੇ ਹਾਂ, ਸਾਡੇ ਨਾਲ ਡੀਸੀ ਸਾਹਿਬ ਦੇ ਜਿਹੜੇ ਡਰਾਈਵਰ ਨੇ ਜਾਂ ਐਸਐਸਯੂ ਦਾ ਜਿਹੜੇ ਪਾਇਲਟ ਨੇ, ਮਤਲਬ ਸਰਕਾਰੀ ਵਾਲੇ, ਉਹਨਾਂ ਨੂੰ ਸਾਡਾ ਸਮਰਥਨ ਕਰਨਾ ਚਾਹੀਦਾ ਹੈ। ਆਖਿਰਕਾਰ ਤਾਂ ਉਹ ਡਰਾਈਵਰ ਹੀ ਨੇ ਨਾ, ਡਰਾਈਵਰ ਹੀ ਵੱਜਣਗੇ ਨਾ। ਚਾਹੇ ਉਹਨਾਂ ਦੀ ਯੂਨੀਫਾਰਮ ਪਾਈ ਹੈ ਸਰਕਾਰੀ ਨੇ, ਹੈਗੇ ਤਾਂ ਡਰਾਈਵਰ ਹੀ ਨੇ। ਉਹਨਾਂ ਕੋਲੋਂ ਕੋਈ ਅਚਾਨਚੱਕ ਐਕਸੀਡੈਂਟ ਹੋ ਜਾਂਦਾ, ਕੋਈ ਜਾਣਬੁੱਝ ਕੇ ਕਰਦਾ, ਕਿਸੇ ਦਾ ਦਿਲ ਕਰਦਾ? ਸਾਡੇ ਘਰ ਪਰਿਵਾਰ ਨਹੀਂ ਗਏ, ਸਾਡੇ ਵੀ ਬੱਚੇ ਨੇ, ਅਸੀਂ ਰਾਤ ਨੂੰ ਜਾਂਦੇ ਹਾਂ, ਸਾਡਾ ਦਿਲ ਕਰਦਾ ਐਕਸੀਡੈਂਟ ਕਰਨ? ਇਹਨਾਂ ਦਾ ਜੀ ਆਵਦੀ ਮਰਜ਼ੀ ਕਰ ਲਈ, 7 ਲੱਖ ਰੁਪਈਆ, 10 ਲੱਖ ਜੁਰਮਾਨਾ, 7 ਸਾਲ ਦੀ ਕੈਦ ਕਰਤੀ। ਕਿਸ ਗੱਲ ਤੋਂ? ਇਹ ਨਹੀਂ ਹੋਵੇਗਾ, ਇਹ ਧੱਕਾ ਨਹੀਂ ਹੋਏਗਾ, ਧੱਕਾ ਨਹੀਂ ਚੱਲਣ ਦਿਆਂਗੇ।
ਜਿਵੇਂ ਮੈਂ ਤੁਹਾਨੂੰ ਪਹਿਲਾਂ ਗੱਲ ਕੀਤੀ ਵੀ ਕਿਸੇ ਨਾ ਕਿਸੇ ਚੀਜ਼ ਨੂੰ ਜਿਵੇਂ ਕੰਟਰੋਲ ਕਰਨ ਵਾਸਤੇ ਪਾਲਿਸੀ ਬਣਾਉਣੀ ਪੈਂਦੀ ਹੈ, ਤੁਹਾਨੂੰ ਕੀ ਲੱਗਦਾ ਵੀ ਜਿਹੜੀ ਇਹ ਪਾਲਿਸੀ ਬਣਾਈ ਗਈ ਹੈ, ਕਿਉਂ ਬਣਾਈ ਗਈ?
ਇਹ ਪਾਲਿਸੀ ਕੁਛ ਵੀ ਨਹੀਂ, ਇਹ ਸਿਰਫ ਗਰੀਬ ਬੰਦਿਆਂ ਨੂੰ ਦਬਾਉਣ ਦੀ ਪਾਲਿਸੀ ਹੈ ਵੀ ਗਰੀਬ ਨਾ ਹੀ ਤਾਂ ਅੱਗੇ ਵਧੇ ਤੇ ਨਾ ਹੀ ਬੋਲੇ ਤੇ ਨਾ ਹੀ ਕਰੇ। ਐਵੇਂ ਮਾਰੀ ਜਾਣਾ, ਮਾਰੀ ਜਾਣਾ, ਮਾਰੀ ਜਾਣਾ ਡਰਾਈਵਰਾਂ ਨੂੰ।
ਤਾਂ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਹਰ ਇਨਸਾਨ ਵਾਸਤੇ ਹੀ ਇਹ ਜਿਹੜਾ ਹਰ ਡਰਾਈਵਰ ਵਾਸਤੇ, ਚਾਹੇ ਉਹ ਆਪਣੀ ਪਰਸਨਲ ਗੱਡੀ ਚਲਾ ਰਿਹਾ, ਉਸ ਵਾਸਤੇ ਵੀ ਹੈ, ਤਾਂ ਉਹਨਾਂ
ਹਾਂਜੀ, ਚਾਹੇ ਪਰਸਨਲ ਚਲਾ ਰਹੇ ਸਰ, ਤੁਸੀਂ ਵੀ ਡਰਾਈਵ ਕਰਦੇ ਹੋਵੋਗੇ ਨਾ, ਐਕਸੀਡੈਂਟ ਤੁਹਾਡਾ ਦਿਲ ਕਰੇਗਾ ਜਾਣਬੁੱਝ ਕੇ ਕਰਨ ਨੂੰ? ਮਿਸ ਹੈਪਨਿੰਗ ਕਿਸੇ ਕੋਲ ਵੀ ਹੋ ਸਕਦੀ ਹੈ। ਕੌਣ ਕਹਿੰਦਾ ਵੀ ਮੈਂ ਬੰਦਾ ਮਾਰ ਦਿਆਂ?
ਕੀ ਆਮ ਬੰਦੇ ਵੱਲੋਂ ਵੀ ਤੁਹਾਨੂੰ ਸਪੋਰਟ?
ਸਾਨੂੰ ਪੂਰੀ ਸਪੋਰਟ ਹੈ ਜੀ ਆਮ ਪਬਲਿਕ ਦੀ। ਅਸੀਂ ਕਿਉਂ ਨਹੀਂ ਲੋਕਾਂ ਨੂੰ ਪਰੇਸ਼ਾਨ ਕਰ ਰਹੇ? ਜਿੱਦਾਂ ਅਸੀਂ ਦੋਨੋਂ ਤਰਫ ਬੰਦ ਕਰਕੇ ਪਬਲਿਕ ਪਰੇਸ਼ਾਨ ਕਰਦੇ, ਅਸੀਂ ਨਹੀਂ ਕਰਦੇ, ਕਿਉਂਕਿ ਪਬਲਿਕ ਸਾਨੂੰ ਸਪੋਰਟ ਕਰ ਰਹੀ ਹੈ।